ਦੁਨੀਆ ਨੂੰ ਬਦਲਣ ਦਾ ਸਭ ਤੋਂ ਸ਼ਕਤੀਸ਼ਾਲੀ ਹਥਿਆਰ ਹੈ ਅਵੇਅਰਨੈਸ, ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਹਾਡੇ ਲਈ ਅੱਛਾ ਕੀ ਹੈ ਔਰ ਬੁਰਾ ਕੀ ਹੈ। ਅਨਮੂਲਨ ਲੋਕੀ ਮੂਰਖ ਬਣਾਉਂਦੇ ਨੇ ਦੁਨੀਆ ਨੂੰ। ਮੂਰਖ ਬਣਾਉਣ ਦਾ ਸਭ ਤੋਂ ਵਧੀਆ ਤਰੀਕਾ ਪਾਲਦੇ ਨੇ ਤੁਹਾਡੀ ਇਮੋਸ਼ਨਸ ਨਾਲ ਖੇਲਣਾ। Hello, good morning everyone. ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਗੇ। ਅੱਜ ਸਾਡੀ ਲੋਕ ਅਦਾਲਤ ਹੈ, ਪਰ ਪੰਜ ਮਿੰਟ ਬਹੁਤ ਜ਼ਰੂਰੀ ਸੀ ਤੁਹਾਡੇ ਨਾਲ ਗੱਲਬਾਤ ਕਰਨਾ। ਸੈਟਰਡੇ ਆਪਾਂ ਬਾਹਰੋਂ ਵਾਪਸ ਆਏ ਆ ਅੰਮ੍ਰਿਤਸਰ, ਤਰਨ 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 ਸਾਡੀ ਇੱਕ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਡਿਪਾਰਟਮੈਂਟ ਨਾਲ ਮੀਟਿੰਗ ਸੀ, ਲੋਕਲ ਸੀ। ਥੋੜੀ ਜਿਹੀ ਡਿਸਅਪਾਇੰਟਮੈਂਟਸ ਵੀ ਹੋਈਆਂ, ਕਿਉਂਕਿ ਇਨਫੋਰਮ ਕਰਨ ਦੇ ਬਾਵਜੂਦ ਬਹੁਤ ਸਾਰੇ ਲੋਕ ਜਿਹੜੇ ਕਿ ਥੱਕੇ ਪਏ ਨੇ ਸਿਸਟਮ ਤੋਂ, ਜਿਸ ਤਰ੍ਹਾਂ ਉਹ ਥੱਕੇ ਪਏ ਨੇ ਸਿਸਟਮ ਤੋਂ, ਉਸੇ ਤਰ੍ਹਾਂ ਉਹਨਾਂ ਲਈ ਮੈਂ ਸਿਸਟਮ ਨਾਲ ਲੜ ਰਹੀ ਹਾਂ। ਉਹਨਾਂ ਦੀ ਅਰੇਂਜਮੈਂਟ ਨਹੀਂ ਕੀਤੇ ਗਏ ਸੀ। ਖੈਰ, ਉਹਦੇ ਤੇ ਆਪਾਂ ਬਾਅਦ ਵਿੱਚ ਦੇਖਾਂਗੇ ਕਿ ਸਾਨੂੰ ਸਾਨੂੰ ਕੀ ਕਰਾਂਗੇ ਆਪਾਂ। ਹੁਣ ਨੈਕਸਟ ਗੱਲ ਕਰਦੇ ਆ ਤੁਹਾਡੇ ਨਾਲ। ਬਹੁਤ ਸਾਰੇ ਲੋਕ ਮੈਨੂੰ Facebook ਤੇ ਮੈਸੇਜ ਕਰ ਰਹੇ ਨੇ, ਮੇਰੀ ਟੀਮ ਮੈਨੂੰ ਬਾਰ-ਬਾਰ ਦੱਸਦੀ ਏ। ਹਲੇ ਕਈ ਵਾਰੀ ਕੋਸ਼ਿਸ਼ ਕੀਤੀ ਜਾਂਦੀ ਹੈ ਉੱਥੇ ਹੀ ਤੁਹਾਡੇ ਮੈਸੇਜ ਦਾ ਜਵਾਬ ਦਿੱਤਾ ਜਾਏ, ਕਿਉਂਕਿ ਜਦੋਂ ਵੀ ਮੈਨੂੰ ਟਾਈਮ ਮਿਲਦਾ ਕੁਝ ਸਕਿੰਟਾਂ ਲਈ, ਕੁਝ ਮਿੰਟਾਂ ਲਈ, ਮੈਂ ਜ਼ਰੂਰ ਚੈੱਕ ਕਰਦੀ ਹਾਂ ਕਿ ਮੇਰੀ ਟੀਮ ਕੀ ਕਰ ਰਹੀ ਹੈ, ਤੇ ਮੈਂ ਵੀ ਕਈ ਵਾਰੀ ਜਵਾਬ ਦੇ ਦਿੰਦੀ ਹਾਂ। ਬਹੁਤ ਸਾਰੀ ਸ਼ਿਕਾਇਤਾਂ ਆ ਰਹੀਆਂ ਨੇ, ਪੰਦਰਾਂ ਦਿਨ ਹੋ ਗਏ ਸਾਡੀ ਕੰਪਲੇਂਟ ਨੂੰ, ਵੀਹ ਦਿਨ ਹੋ ਗਏ, ਮੈਡਮ ਜੀ ਨੇ ਕੁਝ ਨਹੀਂ ਕੀਤਾ, ਮੈਡਮ ਜੀ ਫੋਨ ਨਹੀਂ ਚੁੱਕ ਰਹੇ, ਮੈਡਮ ਜੀ ਮੈਸੇਜ ਦਾ ਜਵਾਬ ਨਹੀਂ ਦੇ ਰਹੇ। ਪੰਜ ਸੌ ਕੰਪਲੇਂਟਸ ਰੋਜ਼ ਦੀਆਂ ਆ ਰਹੀਆਂ ਨੇ, ਪੰਜ ਸੌ ਕੰਪਲੇਂਟਸ। ਕੱਲੀ ਮਨੀਸ਼ਾ ਗੁਲਾਟੀ, ਪੰਜ ਜਣਿਆਂ ਦਾ ਸਿਰਫ ਸਾਡੇ ਕੋਲ ਸਟਾਫ ਏ। ਮੇਰੇ ਕੋਲ ਜਿੰਨੀਆਂ ਰੋਜ਼ ਦੀ ਰੋਜ਼ ਕੰਪਲੇਂਟਸ ਆ ਰਹੀਆਂ ਨੇ, ਮੈਂ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਜਿੱਥੋਂ ਜਿੱਥੋਂ ਆ ਰਹੀਆਂ ਨੇ ਉਸ ਜ਼ਿਲ੍ਹੇ ਨੂੰ ਆਪਾਂ ਭੇਜਦੇ ਜਾ ਰਹੇ ਹਾਂ। ਪਰ ਸਵਾਲ ਇਹ ਉੱਠਦਾ ਹੈ, ਜਿਸ ਜ਼ਿਲ੍ਹੇ ਤੋਂ ਕੰਪਲੇਂਟ ਆ ਰਹੀਆਂ ਨੇ, ਉਹ ਲੋਕੀ ਉੱਥੇ ਜ਼ਿਲ੍ਹੇ ਤੋਂ, ਸਿਸਟਮ ਤੋਂ ਹੀ ਤੇ ਦੁਖੀ ਹੋ ਕੇ ਮੇਰੇ ਕੋਲ ਆ ਰਹੇ ਨੇ। ਪਰ ਇਹਦਾ ਜਵਾਬ ਮੈਂ ਤੁਹਾਨੂੰ ਇਸ ਕਰਕੇ ਦੇ ਰਹੀ ਹਾਂ ਕਿ ਪਹਿਲੇ ਤੁਸੀਂ ਲੋਕ ਡਾਇਰੈਕਟ ਜਾਂਦੇ ਸੀ ਤੇ ਤੁਹਾਨੂੰ ਇਹ ਮਹਿਸੂਸ ਹੁੰਦਾ ਸੀ ਕਿ ਸਾਡੇ ਨਾਲ ਜਸਟਿਸ ਨਹੀਂ ਹੋ ਰਿਹਾ, ਸਾਡੀ ਸੁਣਵਾਈ ਨਹੀਂ ਹੋ ਰਹੀ। ਹੁਣ ਮੈਂ ਭੇਜ ਰਹੀ ਹਾਂ, ਕਮਿਸ਼ਨ ਭੇਜ ਰਿਹਾ, ਦਸ ਦਿਨ ਉਹਨਾਂ ਨੂੰ ਬਾਉਂਡ ਕਰ ਰਹੇ ਹਾਂ ਆਪਾਂ ਕਿ ਦਸ ਦਿਨ ਵਿੱਚ ਸਾਨੂੰ ਜਿਹੜੇ ਕੋਰਟ ਕੇਸਿਸ ਨੇ ਦੇਖੋ ਉਹਨਾਂ ਨੂੰ, ਜਿਹੜੇ ਸਿਵਲ ਕੋਰਟ ਦੇ ਮੈਟਰਸ ਨੇ ਉਹਨਾਂ ਨੂੰ ਦੇਖੋ, ਹੈਰਾਸਮੈਂਟ ਦੇ ਮੈਟਰ ਨੇ ਉਹਨਾਂ ਨੂੰ ਦੇਖੋ, ਸਾਨੂੰ ਰਿਪੋਰਟ ਭੇਜੋ, ਸਾਨੂੰ ਰਿਕਾਰਡ ਦਿਓ ਤੁਸੀਂ ਕਿੰਨੇ ਕੇਸਾਂ ਦਾ ਸੋਲੂਸ਼ਨ ਕੀਤਾ। ਹੋਰ ਇਸ ਤੋਂ ਬਾਵਜੂਦ ਜਿੰਨੇ ਵੀ ਲੋਕਾਂ ਨੇ ਸ਼ਿਕਾਇਤ ਕੀਤੀ ਹੋਈ ਹੈ, ਤੁਹਾਨੂੰ ਜ਼ਰੂਰ ਕਾਲ ਆਏਗੀ, ਤੁਸੀਂ ਜਾਓ। ਜੇ ਕਿਤੇ ਕਿਸੇ ਨੂੰ ਲੱਗਦਾ ਹੈ ਕਿ ਸਾਡੇ ਨਾਲ ਪਾਰਸ਼ੈਲਿਟੀ ਹੋਈ ਹੈ, ਸਾਨੂੰ ਸੁਣਿਆ ਨਹੀਂ ਗਿਆ ਔਰ ਆਪਾਂ ਸਹੀ ਹਾਂ, ਜੇ ਤੁਸੀਂ ਸਹੀ ਹੋ, ਮਨੀਸ਼ਾ ਗੁਲਾਟੀ ਤੁਹਾਡੇ ਨਾਲ ਖੜੀ ਹੋਏਗੀ, ਫਿਰ ਉਹਨਾਂ ਤੋਂ ਜਵਾਬਦਾਰੀ ਮੰਗੀ ਜਾਏਗੀ। ਇਹ ਇੱਕ ਤੁਹਾਡੇ ਸਵਾਲ ਦਾ ਜਵਾਬ ਮੈਂ ਦਿੱਤਾ ਹੈ, ਤੁਹਾਨੂੰ ਥੋੜੀ ਜਿਹੀ ਪੇਸ਼ੈਂਸ ਰੱਖਣੀ ਪਏਗੀ। ਮੈਨੂੰ ਜੇ ਤੁਹਾਨੂੰ ਲੱਗਦਾ ਹੈ ਕਿ ਮੈਂ ਪੂਰਾ ਪੰਜਾਬ ਠੀਕ ਕਰ ਸਕਦੀ ਹਾਂ, ਇਹ ਬਹੁਤ ਮੁਸ਼ਕਿਲ ਟਾਸਕ ਹੈ, ਸਮੇਂ ਲੱਗੇਗਾ, ਪਤਾ ਨਹੀਂ ਆਉਣ ਵਾਲਾ ਸਮੇਂ ਕਿੱਧਰ ਨੂੰ ਲੈ ਕੇ ਜਾਂਦਾ ਹੈ, ਕੀ ਮੇਰੇ ਲਈ ਰਸਤੇ ਆਸਾਨ ਬਣਾਉਂਦਾ ਹੈ ਕਿ ਮੈਂ ਤੁਹਾਡੇ ਲਈ, ਡਿਪੈਂਡ ਕਰਦਾ ਹੈ ਸਮਾਜ ਤੇ, ਸਿਸਟਮ ਤੇ, ਸਮਾਜ ਕੀ ਚਾਹੁੰਦਾ ਹੈ, ਸਾਡਾ ਅੱਜ ਦਾ ਸਿਸਟਮ ਕੀ ਚਾਹੁੰਦਾ ਹੈ। ਅਨਮੂਲਨ ਮੈਂ ਤੁਹਾਨੂੰ ਇੱਕ ਬੜਾ ਸੱਚ ਦੱਸਣ ਲੱਗੀ ਹਾਂ। ਜਿਹੜਾ ਬੱਚਾ ਬਰਨਾਲਾ ਵਿੱਚ ਜਿਹਨੇ ਸੁਸਾਈਡ ਕਰ ਲਿਆ ਬਰਨਾਲੇ ਵਿੱਚ, ਬਹੁਤ ਸਾਰੇ ਲੋਕਾਂ ਦੀ ਉਮੀਦਾਂ ਨੇ ਕਿ ਉਸ ਬੱਚੇ ਨੂੰ ਇਨਸਾਫ ਮਿਲੇ। ਉਸੇ ਤਰ੍ਹਾਂ ਮਨੀਸ਼ਾ ਗੁਲਾਟੀ ਨੂੰ ਵੀ ਉਮੀਦ ਸੀ। ਉਸ ਮਾਂ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੀ ਸਾਂ ਉੱਥੇ, ਜਿਸ ਪਿਓ ਨੇ ਆਪਣੀ ਜ਼ਮੀਨ, ਜਿਹੜਾ ਰੋਜ਼ੀ ਰੋਟੀ ਦਾ ਉਹਦਾ ਇੱਕ ਵਸੀਲਾ ਸੀ, ਉਹ ਵੇਚ ਕੇ ਉਸ ਬੱਚੇ ਦੇ ਉੱਤੇ ਦਾਅ ਲਾਤਾ। ਪੱਕਾ ਗਲਤੀ ਤੇ ਕੀਤੀ, ਪਰ ਇੱਕ ਸੁਪਨਾ ਸੀ ਬੱਚੇ ਦਾ, ਉਸ ਬੱਚੇ ਨੇ ਸੁਸਾਈਡ ਕਰ ਲਿਆ। ਤੇ ਲੋਕਾਂ ਦਾ ਕਹਿਣਾ ਹਾਲੇ ਤੱਕ ਐਫ ਆਈ ਆਰ ਨਹੀਂ ਹੋਈ। ਡੇਲੀ ਐਸਐਸਪੀ ਬਰਨਾਲਾ ਨੂੰ ਫੋਨ ਕਰ ਰਹੀ ਹਾਂ, ਕਿਉਂਕਿ ਜਿਹੜੀ ਕਾਰਵਾਈ ਕਰਨੀ ਹੈ ਉਹ ਲੋਕਲ ਐਡਮਿਨਿਸਟ੍ਰੇਸ਼ਨ ਨੇ ਕਰਨੀ ਹੈ। ਜੇ ਮਨੀਸ਼ਾ ਗੁਲਾਟੀ ਦੇ ਹੱਥ 'ਚ ਹੁੰਦਾ ਐਫ ਆਈ ਆਰ ਕਰਨਾ, ਇਮੀਡੀਏਟਲੀ ਉਸੇ ਦਿਨ ਐਫ ਆਈ ਆਰ ਹੋਣੀ ਚਾਹੀਦੀ ਸੀ ਔਰ ਕਰਦੀ, ਕਿਉਂਕਿ ਇੱਕ ਬੱਚੇ ਨੇ ਸੁਸਾਈਡ ਕੀਤਾ, ਪਤਾ ਕਿਵੇਂ ਚੱਲੇਗਾ ਕਿ ਬੱਚੇ ਨੇ ਸੁਸਾਈਡ ਕੀਤਾ? ਕਾਰਵਾਈ, ਇਨਵੈਸਟੀਗੇਸ਼ਨ ਤੇ ਐਟਲੀਸਟ ਸ਼ੁਰੂ ਹੋਏ ਕਿ ਬੱਚੇ ਨੇ ਆਤਮ ਹੱਤਿਆ ਕਿਉਂ ਕੀਤੀ। ਡੇਲੀ ਗੱਲ ਕਰ ਰਹੀ ਹਾਂ, ਕੱਲ ਅੱਜ ਕੱਲ ਅੱਜ ਚ ਹੱਲੇ ਜਵਾਬ ਮਿਲ ਰਿਹਾ ਕਿ ਦੋ ਦਿਨ ਚ, ਦੋ ਦਿਨ ਚ। ਇਸ ਚੀਜ਼ ਨੂੰ ਲੈ ਕੇ ਮੈਂ ਡੀਜੀਪੀ ਤੱਕ ਨੂੰ ਮਿਲਣ ਗਈ। ਇਸ ਚੀਜ਼ ਨੂੰ ਲੈ ਕੇ ਮੈਂ ਐਮਪੀ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਧਿਆਨ ਵਿੱਚ ਵੀ ਮੈਟਰ ਲੈ ਕੇ ਆਂਦਾ, ਡੀਆਈਜੀ ਵਿਕਰਮ ਦੁੱਗਲ ਦੇ ਧਿਆਨ ਵਿੱਚ ਵੀ ਇਹ ਮੈਟਰ ਲੈ ਕੇ ਆਂਦਾ। ਮੈਂ ਆਪਣਾ ਪੂਰਾ ਐਫਰਟ ਕੀਤਾ, ਪਰ ਤੁਹਾਨੂੰ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ, ਕਮਿਸ਼ਨ ਦੀ ਕਾਰਵਾਈ ਜਿਹੜੀ ਸੀ ਸਿਰਫ ਇਨੀਸ਼ੀਏਟਿਵ ਲੈਣਾ, ਕਿਉਂਕਿ ਮੇਰਾ ਕੰਸਰਨ ਸਿਰਫ ਯੂਥ ਨਾਲ ਹੀ ਹੈ ਕਿ ਲਵਪ੍ਰੀਤ ਜਿਹੋ ਜਿਹਾ ਕੇਸ ਹੋਰ ਨਾ ਸਾਡੇ ਪੰਜਾਬ ਵਿੱਚ ਹੋਣ, ਜੋ ਕਿ ਸੌਵਾਂ ਦੀ ਤਾਦਾਦ ਵਿੱਚ ਇਹੋ ਜਿਹੇ ਬੱਚਿਆਂ ਦੇ ਕੇਸ ਆਈ ਜਾ ਰਹੇ ਨੇ। ਜਿੰਨੇ ਵੀ ਇਹੋ ਜਿਹੇ ਬੱਚਿਆਂ ਦੇ ਕੇਸ ਆਈ ਜਾ ਰਹੇ, ਮੈਂ ਸਾਰੇ ਐਨਆਰਆਈ ਸੈੱਲ ਨੂੰ ਭੇਜਤੇ ਨੇ, ਉਹਨਾਂ ਨੂੰ ਵੀ ਬਾਉਂਡ ਕਰਾਂਗੇ ਕਿ ਸਾਨੂੰ ਵੀ ਇਹਦੀ ਇਨਫੋਰਮੇਸ਼ਨ ਚਾਹੀਦੀ ਹੈ, ਕਿਉਂਕਿ ਤੁਹਾਡੇ ਕੋਲ ਪੂਰਾ ਇਸ ਚੀਜ਼ ਦਾ ਸਿਸਟਮ ਹੈਗਾ। ਤੁਸੀਂ ਕੀ ਕੀਤਾ ਇਹਨਾਂ ਬੱਚਿਆਂ ਲਈ ਜਸਟਿਸ? ਜਿੰਨੇ ਵੀ ਮੈਂ ਉੱਥੋਂ ਲੈ ਕੇ ਆਈ ਸਾਂ, ਜਿੰਨੇ ਵੀ ਮੈਨੂੰ ਇੱਥੇ ਰੋਜ਼ ਦੇ ਕੇਸ ਆ ਰਹੇ ਨੇ, ਆਉਣ ਵਾਲੇ ਸਮਾਂ 'ਚ ਉਹਨਾਂ ਨਾਲ ਵੀ, ਏਡੀਜੀਪੀ ਨਾਲ ਵੀ ਸਾਡੀ ਇੱਕ ਮੀਟਿੰਗ ਹੋਏਗੀ। ਆਉਣ ਵਾਲੇ ਸਮੇਂ 'ਚ ਕਮਿਸ਼ਨ ਹੋਰ ਕੁਝ ਇਨੀਸ਼ੀਏਟਿਵ ਲੈਣ ਜਾ ਰਿਹਾ ਹੈ, ਕਿਉਂਕਿ ਸਾਡੇ ਜਿਹੜੇ ਭਾਰਤ ਦਾ ਕਾਨੂੰਨ ਹੈ ਨਾ, ਹੁਣ ਇਸ ਟਾਈਮ ਤੇ ਪ੍ਰੋਬਲਮ ਪਤਾ ਕੀ ਹੈ? ਜਿਹੜਾ ਕਾਨੂੰਨ ਹੈ, ਇਸ ਸਿਸਟਮ ਵਿੱਚ ਜਿਹੜੇ ਵਿਚਾਰੇ ਨੂੰ ਦੁੱਖ ਹੈ, ਉਹ ਤੇ ਆਪਣੀ ਲੜਾਈ ਲੜਦਾ ਹੀ ਲੜਦਾ ਹੈ। ਉਹਦੀ ਜਿਹੜੀ ਮਦਦ ਕਰਨ ਲਈ ਖੜਾ ਹੁੰਦਾ ਹੈ, ਉਹ ਵੀ ਕਟਘਰੇ ਵਿੱਚ ਸਾਡਾ ਲੀਗਲ ਸਿਸਟਮ ਉਹਨੂੰ ਵੀ ਨਾਲ ਲੈ ਲੈਂਦਾ। ਇੱਕ ਹਰਾਸਮੈਂਟ ਸ਼ੁਰੂ ਹੋ ਜਾਂਦੀ ਹੈ, ਉਹ ਬੜਾ ਦੁਖਦ ਹੈ। ਮੈਨੂੰ ਉਮੀਦ ਹੈ ਆਉਣ ਵਾਲੇ ਸਮੇਂ ਵਿੱਚ ਸਾਡਾ ਇਹ ਸਿਸਟਮ ਚੇਂਜ ਹੋਏਗਾ, ਚੀਜ਼ਾਂ ਬਦਲਣਗੀਆਂ, ਪਰ ਡਿਪੈਂਡ ਸਿਰਫ ਤੇ ਸਿਰਫ ਡਿਪੈਂਡ ਕਰਦਾ ਤੁਹਾਡੀ ਸੋਚ ਤੇ। ਤੁਸੀਂ ਕਿੰਨਾ ਕੁ ਚਾਹੁੰਦੇ ਹੋ ਸਿਸਟਮ ਨੂੰ ਚੇਂਜ ਕਰਨਾ, ਕਿੰਨਾ ਕੁ ਚਾਹੁੰਦੇ ਹੋ ਆਪਣੇ ਆਉਣ ਵਾਲੇ ਫਿਊਚਰ ਨੂੰ, ਆਪਣਾ ਵਰਤਮਾਨ ਠੀਕ ਕਰਨ ਵਾਸਤੇ ਜਜਮੈਂਟਲ ਹੋ ਜਾਂਦੇ ਹੋ। ਸਟਰੋਂਗ ਰਹੋ। ਆਉਣ ਵਾਲਾ ਸਮੇਂ, ਆਉਣ ਵਾਲੇ ਕੁਝ ਮਹੀਨੇ ਤੁਹਾਡੇ ਵਾਸਤੇ ਬਹੁਤ ਕੀਮਤੀ ਨੇ।
ਜਿਹੜੀ ਤੁਹਾਡੇ ਕੋਲ ਪਾਵਰ ਹੈ, ਉਹ ਕਿਸੇ ਕੋਲ ਵੀ ਨਹੀਂ। ਜੇ ਸਿਸਟਮ ਬਦਲਣਾ ਚਾਹੁੰਦੇ ਹੋ, ਜੇ ਆਪਣਾ ਆਉਣ ਵਾਲਾ ਫਿਊਚਰ ਅੱਛਾ ਦੇਖਣਾ ਚਾਹੁੰਦੇ ਹੋ, ਤੇ ਆਪਣੇ ਅੱਜ ਵਰਤਮਾਨ ਨੂੰ ਦੇਖ ਕੇ ਫਿਕਸ ਕਰਨਾ। ਔਰ ਇਹਦੇ ਵਿੱਚ ਮਨੀਸ਼ਾ ਗੁਲਾਟੀ ਟਾਈਮ ਟੂ ਟਾਈਮ ਤੁਹਾਨੂੰ ਅਵੇਅਰ ਕਰਦੀ ਰਹੇਗੀ ਔਰ ਆਉਣ ਵਾਲਾ ਸਮਾਂ ਡਿਸਾਈਡ ਕਰੇਗਾ ਕਿ ਤੁਸੀਂ ਕਿੰਨਾ ਕੁ ਲੋਕਾਂ ਨੂੰ ਆਪਣੇ ਲਈ ਕੰਮ ਕਰਨਾ ਦੇਣਾ ਚਾਹੁੰਦੇ ਹੋ, ਕਿੰਨਾ ਕੁ ਸਟਰੋਂਗ ਕਰਨਾ ਚਾਹੁੰਦੇ ਹੋ। ਤੇ ਉਮੀਦ ਕਰਦੀ ਹਾਂ ਤੁਹਾਡੇ ਆਉਣ ਵਾਲੇ ਦਿਨ ਵੀ ਅੱਛੇ ਰਹਿਣ। ਹਮੇਸ਼ਾ ਦੀ ਤਰ੍ਹਾਂ ਪ੍ਰੇ ਵੀ ਤੁਹਾਡੇ ਸਭ ਲਈ ਕਰਦੀ ਰਹਿੰਦੀ ਹਾਂ ਔਰ ਉਮੀਦ ਕਰਦੀ ਹਾਂ ਸਹਿਯੋਗ ਕਰਦੇ ਰਹੋਗੇ ਔਰ ਮੇਰੀ ਇਸ ਅਪੀਲ ਨੂੰ ਸਮਝੋਗੇ ਔਰ ਸਾਥ ਦਿੰਦੇ ਰਹੋਗੇ। ਜਸਟਿਸ ਸਭ ਨਾਲ ਹੋਏਗਾ। Thank you, ਜੈ ਹਿੰਦ।